ਰਹਿਰਾਸ ਸਾਹਿਬ ਦੇ ਪਾਠ ਦੇ ਪ੍ਰਸਾਰਣ ਦੇ ਦੌਰਾਨ YouTube channel Shiromani committee ਦਾ ਰੋਕ ਦਿੱਤਾ ਜਾਂਦਾ। ਹਵਾਲਾ ਇਹ ਦਿੱਤਾ ਜਾਂਦਾ ਕਿ ਜੀ ਕੁਝ ਨੀਤੀਗਤ ਜਿਹੜੇ ਨਿਯਮ ਨੇ ਜੀ YouTube ਦੇ, ਉਹਨਾਂ ਤੋਂ ਹਟ ਕੇ ਕੁਝ ਚੱਲਿਆ। ਅਧਿਕਾਰਤ YouTube channel S G P C ਦੇ ਨੂੰ ਮੁਅੱਤਲ ਕੀਤਾ ਗਿਆ। ਜੇ ਇਸ ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਹੈ ਤਾਂ ਕੀ ਇਹਦੇ ਵਿੱਚ ਕੇਂਦਰ ਸਰਕਾਰ ਦਾ ਵੀ ਕੋਈ ਰੋਲ ਹੋ ਸਕਦਾ? ਜੇ ਕੇਂਦਰ ਸਰਕਾਰ ਦਾ ਹਵਾਲਾ ਹੋਵੇ ਤੇ ਚੁਰਾਸੀ ਦੇ ਜ਼ਿਕਰ ਨਾਲ ਫਿਰ ਉਹਨੂੰ ਕੀ ਸਵਾਲ ਖੜੇ ਹੋ ਗਏ ਕਿ ਬਿਲਕੁਲ ਉਹ ਦਿਨ, ਉਹ ਹਫ਼ਤਾ ਚੁਣਿਆ ਜਿਨ੍ਹਾਂ ਦਿਨਾਂ 'ਚ ਸਾਢੇ ਤਿੰਨ ਸੌ ਸਾਲਾ ਪ੍ਰੋਗਰਾਮਾਂ ਦਾ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਗਏ ਸਮਾਗਮਾਂ ਦਾ ਪ੍ਰਸਾਰਣ ਜਾਣਾ। ਮਤਲਬ ਜੇ ਅਕਾਲੀ ਬੀਜੇਪੀ ਸਰਕਾਰ ਸੀ ਤਦ ਕੋਈ ਫਰਕ ਨਹੀਂ ਕਹਿੰਦੇ ਸ਼੍ਰੋਮਣੀ ਕਮੇਟੀ ਨੂੰ, ਤਦ ਬਾਦਲਾਂ ਨੇ ਮਨਾਈ ਤਾਂ ਸ਼੍ਰੋਮਣੀ ਕਮੇਟੀ ਪਿੱਛੇ ਰੱਖ ਕੇ ਤੁਰਦੀ ਸੀ। ਅੱਜ ਸਰਕਾਰ ਬਣਾਉਣਾ ਚਾਹੁੰਦੀ, ਅੱਜ ਨਾਲ ਵੀ ਨਹੀਂ ਕਹਿੰਦਾ SGPC ਬੈਠਣਾ ਚਾਹੁੰਦੀ, ਇਸ ਲਈ ਟਕਰਾਅ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਧਿਕਾਰਤ YouTube channel, ਉਸ YouTube channel ਦੇ ਉੱਤੇ ਸਵੇਰੇ ਸ਼ਾਮ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਗੁਰਬਾਣੀ ਦਾ ਸਿੱਧਾ ਪ੍ਰਸਾਰਣ ਉੱਨੀ ਨਵੰਬਰ ਵੀਹ ਸੌ ਪੱਚੀ ਦਿਨ ਬੁੱਧਵਾਰ, ਸਮਾਂ ਸ਼ਾਮ ਦਾ, ਰਹਿਰਾਸ ਸਾਹਿਬ ਦਾ ਪਾਠ ਚੱਲ ਰਿਹਾ ਤੇ ਉਸ ਰਹਿਰਾਸ ਸਾਹਿਬ ਦੇ ਪਾਠ ਦੇ ਪ੍ਰਸਾਰਣ ਦੇ ਦੌਰਾਨ YouTube channel Shiromani committee ਦਾ ਰੋਕ ਦਿੱਤਾ ਜਾਂਦਾ ਹੈ। ਹਵਾਲਾ ਇਹ ਦਿੱਤਾ ਜਾਂਦਾ ਕਿ ਜੀ ਕੁਝ ਨੀਤੀਗਤ ਜਿਹੜੇ ਨਿਯਮ ਨੇ ਜੀ YouTube ਦੇ, ਉਹਨਾਂ ਤੋਂ ਹਟ ਕੇ ਕੁਝ ਚੱਲਿਆ। ਹੁਣ ਸ਼੍ਰੋਮਣੀ ਕਮੇਟੀ ਹੈਰਾਨ ਕਿ ਇਹ ਕਿਵੇਂ ਹੋ ਸਕਦਾ, ਇਹਦੇ ਤੇ ਗੁਰਬਾਣੀ ਦਾ ਪ੍ਰਸਾਰਣ ਚੱਲਦਾ ਹੈ, ਕਥਾ ਕੀਰਤਨ ਹੁੰਦੇ ਨੇ, ਕੀਰਤਨ ਦਰਬਾਰ ਹੁੰਦੇ ਨੇ, ਵਿਚਾਰਾਂ ਹੁੰਦੀਆਂ ਨੇ, ਉਹਦੇ ਵਿੱਚ ਅਜਿਹਾ ਕਿਹੜਾ ਸ਼ਬਦ, ਕਿਹੜਾ ਅੱਖਰ ਹੈ, ਕਿਹੜਾ ਕੀ ਤੁਹਾਨੂੰ ਇਹ ਕਿਹੜਾ ਕਿੱਥੋਂ ਆਇਆ। ਇੱਕ ਹਫ਼ਤੇ ਲਈ ਅਧਿਕਾਰਤ YouTube channel S G P C ਦੇ ਨੂੰ ਮੁਅੱਤਲ ਕੀਤਾ ਗਿਆ ਔਰ ਜਾਣਕਾਰੀ ਜਿਹੜੀ ਅਜੇ ਸਪਸ਼ਟ ਨਹੀਂ ਹੈ, ਪਰ ਆਧਾਰ ਇਹ ਮੰਨਿਆ ਜਾ ਰਿਹਾ ਹੈ ਕਿ ਇਕੱਤੀ ਅਕਤੂਬਰ ਵੀਹ ਸੌ ਪੱਚੀ ਨੂੰ ਕਿਸੇ ਕਥਾ ਵਾਰਤਾ ਦੇ ਦਰਮਿਆਨ ਚੁਰਾਸੀ ਦਾ ਜ਼ਿਕਰ ਆਉਂਦਾ, ਉੱਨੀ ਸੌ ਚੁਰਾਸੀ ਦਾ, ਕਿ ਉਸ ਹਵਾਲਾ ਦੇ ਕੇ ਕਿਤੇ ਇਹ ਰੋਕਿਆ ਗਿਆ। ਹੁਣ ਕੀ YouTube ਨੇ ਆਪਣੇ ਆਪ ਆਨਲਾਈਨ ਕੋਈ ਅੱਖਰ ਪਿਕ ਕਰਕੇ, ਕੋਈ ਸ਼ਬਦ ਚੂਜ਼ ਕਰਕੇ ਉਸ ਨੂੰ ਆਪਣੇ ਆਪ ਹੀ ਅਧਿਕਾਰਕ ਤੌਰ ਤੇ ਰੋਕਣ ਦੀ ਕਵਾਇਦ ਦੀ ਪ੍ਰਕਿਰਿਆ ਚਲਾਈ ਹੈ? ਕੀ ਕਿਸੇ ਨੇ ਕੋਈ ਕੰਪਲੇਂਟ ਪਾਈ ਹੈ ਰਾਜਨੀਤਿਕ ਜਮਾਤ ਵੱਲੋਂ, ਕਿਸੇ ਧਾਰਮਿਕ ਸੰਸਥਾ ਵੱਲੋਂ, ਕਿਸੇ ਪਰਿਵਾਰ ਵੱਲੋਂ, ਕਿਸੇ ਵਿਅਕਤੀ ਵਿਸ਼ੇਸ਼ ਵੱਲੋਂ? ਕਿਹਨੇ ਸ਼ਿਕਾਇਤ ਕੀਤੀ ਹੈ?
ਜੇ ਇਹ ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਹੈ ਤਾਂ ਕੀ ਇਹਦੇ ਵਿੱਚ ਕੇਂਦਰ ਸਰਕਾਰ ਦਾ ਵੀ ਕੋਈ ਰੋਲ ਹੋ ਸਕਦਾ? ਜੇ ਕੇਂਦਰ ਸਰਕਾਰ ਦਾ ਹਵਾਲਾ ਹੋਵੇ ਤੇ ਚੁਰਾਸੀ ਦੇ ਜ਼ਿਕਰ ਨਾਲ ਫਿਰ ਉਹਨੂੰ ਕੀ? ਜੇ ਚੁਰਾਸੀ ਦਾ ਜ਼ਿਕਰ ਆਉਂਦਾ ਉਹਦੇ ਵਿੱਚ ਕਟਹਿਰੇ 'ਚ ਤਾਂ ਕਾਂਗਰਸ ਖੜੀ ਹੈ, ਗਾਂਧੀ ਪਰਿਵਾਰ ਖੜਾ ਹੈ, ਇੰਦਰਾ ਗਾਂਧੀ ਹੈ, ਤੇ ਉਹ ਸਾਰਿਆਂ ਦੇ ਵਿੱਚ ਫਿਰ ਬੀਜੇਪੀ ਦੀ ਅਗਵਾਈ ਵਾਲੀ ਸੈਂਟਰ ਸਰਕਾਰ ਨੂੰ ਕੀ ਮਸਲਾ? ਉਹ ਤਾਂ ਇਹਦੇ ਵਿੱਚੋਂ ਲਾਹਾ ਵੀ ਖੱਟਣ ਦੀ ਪਹਿਲ ਕਦਮੀ ਦੇਖਦੀ ਹੈ। ਫਿਰ ਫਿਰ ਕਿਹਦੇ ਆਧਾਰ ਦੇ ਉੱਤੇ? ਚਲੋ ਆਪਾਂ ਇਹ ਗੱਲਾਂ ਇੱਕ ਪਾਸੇ ਰੱਖੀਏ ਕਿ ਸ਼ਿਕਾਇਤ ਹੋਈ ਜਾਂ ਨਹੀਂ ਹੋਈ, ਸ਼ਿਕਾਇਤ ਕੀਤੀ ਜਾਂ ਕਰਾਈ ਗਈ, ਆਪਣੇ ਆਪ ਹੋਇਆ ਜਾਂ ਆਪਣੇ ਆਪ ਕੀਤਾ ਗਿਆ, ਪਰ YouTube channel ਰੁਕ ਗਿਆ। ਮਤਲਬ ਜਿਹੜੇ ਸ਼ਰਧਾਲੂ SGPC ਦੇ ਅਧਿਕਾਰਤ YouTube channel ਰਾਹੀਂ ਦੇਸ਼ਾਂ ਵਿਦੇਸ਼ਾਂ ਦੁਨੀਆ 'ਚ ਬੈਠ ਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਗੁਰਬਾਣੀ ਦਾ ਸਿੱਧਾ ਪ੍ਰਸਾਰਣ ਸਵੇਰੇ ਸ਼ਾਮੀ ਦੇਖਦੇ ਸੀ, ਉਹ ਇਹ ਤੋਂ ਵਾਂਝੇ ਹੋ ਗਏ ਔਰ ਹਫ਼ਤਾ ਇਹਦੇ ਤੇ ਰੋਕ ਰਹਿਣੀ ਹੈ। ਬੇਸ਼ੱਕ ਸ਼੍ਰੋਮਣੀ ਕਮੇਟੀ ਨੇ ਆਪਣੇ ਦੂਸਰੇ ਅਧਿਕਾਰਤ ਪੇਜ ਦੇ ਉੱਤੇ ਐ ਸ਼ਰਧਾਲੂਆਂ ਨੂੰ ਅਪੀਲ ਬੇਨਤੀ ਕੀਤੀ ਹੈ, ਪਰ ਇੰਨੀ ਜਲਦੀ ਉੱਥੇ ਤੱਕ ਪਹੁੰਚ ਪਾਉਣਗੇ, ਪਤਾ ਲੱਗੇਗਾ ਕਿ ਨਹੀਂ, ਕਿਉਂਕਿ ਉਹਦੇ ਨਾਮ ਦੇ ਉੱਤੇ ਕਿੰਨੇ ਅਸਲੀ ਨਕਲੀ ਕਿੰਨਾ ਕੁਝ ਚੱਲਦਾ ਹੈ। ਪਰ ਇਕੱਤੀ ਤਰੀਕ ਦੀ ਜੇ ਆਧਾਰ ਹੈ ਇਕੱਤੀ ਅਕਤੂਬਰ ਦਾ, ਤੇ ਉੱਨੀ ਨਵੰਬਰ ਨੂੰ ਸ਼ਾਮ ਨੂੰ ਰੋਕਿਆ ਜਾਂਦਾ। ਮਤਲਬ ਇਕੱਤੀ ਅਕਤੂਬਰ ਦੀ ਸ਼ਾਮ ਦੀ ਸ਼ਿਕਾਇਤ ਦਾ ਜੇ ਹਵਾਲਾ ਹੈ ਜਾਂ ਉਸ ਕੋਈ ਬਖਿਆਨ ਦਾ ਹਵਾਲਾ ਹੈ, ਤਾਂ ਉਸ ਨੂੰ ਉੱਨੀ ਦਿਨਾਂ ਬਾਅਦ ਸ਼ਾਮ ਨੂੰ ਉਸ ਸਮੇਂ ਰਹਿਰਾਸ ਦੇ ਸਮੇਂ, ਚੱਲਦੇ ਰਹਿਰਾਸ ਪਾਠ ਦੇ ਸਮੇਂ ਜੇ ਰੋਕਿਆ ਜਾਂਦਾ ਹੈ ਔਰ ਇੱਕ ਹਫ਼ਤੇ ਲਈ ਰੋਕਿਆ ਜਾਂਦਾ, ਮਤਲਬ ਉੱਨੀ ਤਰੀਕ ਤੋਂ ਰੋਕਣ ਦਾ ਮਤਲਬ ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਪੱਚੀ ਛੱਬੀ ਤਰੀਕ ਤੱਕ ਗਿਆ ਜੀ। ਤੇ ਪੱਚੀ ਤਰੀਕ ਸ਼ਾਮ ਨੂੰ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮਾਂ ਨੇ ਸੰਪੰਨ ਹੋਣਾ ਤੇ ਪੱਚੀ ਤਰੀਕ ਤੱਕ ਰੋਕ ਹੈ। ਇਹ ਰੋਕ ਛੱਬੀ ਤੱਕ ਚੱਲਣੀ ਹੈ ਮੇਰੇ ਹਿਸਾਬ ਨਾਲ, ਹਫ਼ਤੇ ਦੇ ਹਿਸਾਬ ਨਾਲ ਤਾਂ। ਤੇ ਫਿਰ ਇਹਦੇ ਕੀ ਮਾਇਨੇ ਸਮਝੀਏ ਕਿ ਕੀ ਇਹ ਕਿਸੇ ਸ਼ਰਾਰਤ ਤਹਿਤ, ਕਿਸੇ ਸਾਜ਼ਿਸ਼ ਤਹਿਤ, ਕਿਸੇ ਯੋਜਨਾਬੱਧ ਤਰੀਕਾਕਾਰ ਨਾਲ, ਜਾਂ ਇਹ ਬਿਲਕੁਲ ਤਕਨੀਕੀ ਆਪਣੇ ਆਪ ਪ੍ਰਕਿਰਿਆ ਜਿਹੜੀ ਤਕਨੀਕ ਚੱਲਦੀ ਆ ਉਹਦੇ ਹਵਾਲੇ ਨਾਲ? ਪਰ ਖਦਸ਼ੇ ਖੜੇ ਹੋ ਗਏ, ਸਵਾਲ ਖੜੇ ਹੋ ਗਏ ਕਿ ਬਿਲਕੁਲ ਉਹ ਦਿਨ, ਉਹ ਹਫ਼ਤਾ ਚੁਣਿਆ ਜਿਨ੍ਹਾਂ ਦਿਨਾਂ 'ਚ ਸਾਢੇ ਤਿੰਨ ਸੌ ਸਾਲਾ ਪ੍ਰੋਗਰਾਮਾਂ ਦਾ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਗਏ ਸਮਾਗਮਾਂ ਦਾ ਪ੍ਰਸਾਰਣ ਜਾਣਾ। ਇੱਕ ਪਾਸੇ ਪੰਜਾਬ ਦੇ ਵਿੱਚ ਇਹਨਾਂ ਸਮਾਗਮਾਂ ਨੂੰ ਲੈ ਕੇ ਪੰਜਾਬ ਸਰਕਾਰ ਤੇ SGPC 'ਚ ਟਕਰਾਅ ਹੈ। SGPC ਕਹਿੰਦੀ ਧਾਰਮਿਕ ਸਾਡਾ ਖੇਤਰ ਹੈ, ਸਰਕਾਰ ਕਹਿੰਦੀ ਸਰਕਾਰ ਸਾਡੀ ਹੈ ਤੇ ਇਸ ਲਈ ਸਾਡਾ ਅਧਿਕਾਰ ਹੈ ਸ਼ਤਾਬਦੀਆਂ ਮਨਾਉਣਾ। ਮਤਲਬ ਜੇ ਅਕਾਲੀ ਬੀਜੇਪੀ ਸਰਕਾਰ ਸੀ ਤਦ ਕੋਈ ਫਰਕ ਨਹੀਂ ਕਹਿੰਦੇ ਸ਼੍ਰੋਮਣੀ ਕਮੇਟੀ ਨੂੰ, ਤਦ ਬਾਦਲਾਂ ਨੇ ਮਨਾਈ ਤਾਂ ਸ਼੍ਰੋਮਣੀ ਕਮੇਟੀ ਪਿੱਛੇ ਲੱਗ ਕੇ ਤੁਰਦੀ ਸੀ। ਅੱਜ ਸਰਕਾਰ ਮਨਾਉਣਾ ਚਾਹੁੰਦੀ, ਅੱਜ ਨਾਲ ਵੀ ਨਹੀਂ ਕਹਿੰਦਾ SGPC ਬੈਠਣਾ ਚਾਹੁੰਦੀ, ਇਸ ਲਈ ਟਕਰਾਅ ਹੈ। SGPC ਕਹਿੰਦੀ ਤੁਸੀਂ ਕਰੋ ਪ੍ਰਬੰਧਾਂ ਦਾ ਕੰਮ ਜੇ ਸਰਕਾਰ ਨੇ ਕਰਨਾ, ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਵੇ, ਸੜਕਾਂ 'ਚ, ਸਿਹਤ 'ਚ, ਰੱਖ ਰਖਾਵ 'ਚ, ਆਉਣ ਜਾਣ 'ਚ, ਉੱਥੇ ਦੇ ਪ੍ਰਬੰਧਾਂ 'ਚ, ਹੈ ਆਵਾਜਾਈ ਦੇ ਸਾਧਨਾਂ 'ਚ ਉਹ ਕੰਮ ਦੇਖੇ।
ਪਰ ਧਾਰਮਿਕ ਸਮਾਗਮਾਂ ਦੇ ਲਈ ਥਾਂ ਮੱਲਣ ਦੀ ਕੋਸ਼ਿਸ਼ ਨਾ ਕਰੇ। ਇਹ ਟਕਰਾਅ ਦੇ ਵਿਚਾਲੇ ਬਿਲਕੁਲ ਉਹਨਾਂ ਦਿਨਾਂ 'ਚ ਇਹ ਪੇਜ ਦਾ ਰੁਕ ਜਾਣਾ, ਜਿਹਦਾ ਮਤਲਬ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਗਏ ਸਮਾਗਮ ਇਸ ਮਾਧਿਅਮ ਰਾਹੀਂ ਦੂਰ ਦੁਰਾਡੇ ਬੈਠੀ ਸੰਗਤਾਂ ਤੱਕ, ਸ਼ਰਧਾਲੂਆਂ ਤੱਕ, ਪੰਜਾਬੀਆਂ ਤੱਕ, ਹੈ ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਤੱਕ ਨਹੀਂ ਪਹੁੰਚਣਗੇ। ਸਰਕਾਰ ਆਪਣੇ ਮਾਧਿਅਮਾਂ ਤੱਕ ਪਹੁੰਚਾਊਗੀ। ਕੀ ਇਹਦੇ ਵੀ ਕੋਈ ਅਰਥ ਨੇ ਫਿਰ? ਕੌਣ ਹੈ ਇਹਦੇ ਸਾਰੇ ਦੇ ਪਿੱਛੇ? ਤਕਨੀਕ, ਕੋਤਾਹੀ, ਸ਼ਰਾਰਤ, ਸਿਆਸਤ ਜਾਂ ਸਾਜ਼ਿਸ਼? ਇਹ ਸਵਾਲ ਅਜੇ ਖੜੇ ਨੇ। ਲਓ ਜੀ, ਫਿਰ ਆਖਰ ਚੋਣਾਂ ਆ ਹੀ ਗਈਆਂ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੁਣ ਦਸੰਬਰ 'ਚ ਹੋਣੀਆਂ ਲਗਭਗ ਤੈਅ ਨੇ, ਜੇ ਅਜੇ ਵੀ ਕੁਝ ਅਜਿਹਾ ਕੋਈ ਘਟਨਾਕ੍ਰਮ ਨਾ ਵਾਪਰੇ ਤਾਂ ਕਹਿੰਦੇ ਜੀ ਇਹ ਚੋਣਾਂ ਦਸੰਬਰ 'ਚ ਹੋ ਜਾਣੀਆਂ। ਵੈਸੇ ਤਾਂ ਪਹਿਲਾਂ ਵੀ ਪੰਜ ਦਸੰਬਰ ਤਰੀਕ ਰੱਖੀ ਹੋਈ ਸੀ, ਪਰ ਹੁਣ ਪੰਜ ਨੂੰ ਤਾਂ ਨਹੀਂ ਹੁੰਦੀਆਂ। ਇਹ ਜਾਣਗੀਆਂ ਤਾਂ ਦਸ ਤਰੀਕ ਤੋਂ ਬਾਅਦ ਹੀ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਦੇ ਨੇੜੇ ਤੇੜੇ ਹੋ ਸਕਦੀਆਂ ਨੇ। ਪੱਚੀ ਨਵੰਬਰ ਤੋਂ ਬਾਅਦ ਕਿਸੇ ਵੇਲੇ ਵੀ ਕਹਿੰਦੇ ਜੀ ਇਹਦੇ ਲਈ ਨੋਟੀਫਿਕੇਸ਼ਨ ਜਾਰੀ ਹੋ ਸਕਦਾ, ਇਹਦਾ ਰਸਮੀ ਐਲਾਨ ਪ੍ਰਕਿਰਿਆ ਸ਼ੁਰੂ ਹੋ ਸਕਦੀ, ਕਿਉਂਕਿ ਹੁਣ ਬਲਾਕਾਂ ਦੇ ਗਠਨ ਦਾ ਕੰਮ, ਉਹਦੇ ਰਾਖਵੇਂ ਕਰਨ ਦਾ ਕੰਮ ਬਿਲਕੁਲ ਮੁਕੰਮਲ ਹੈ। ਤੇਈ ਜ਼ਿਲ੍ਹਾ ਪ੍ਰੀਸ਼ਦ ਨੇ ਸਾਡੇ ਜ਼ਿਲ੍ਹੇ ਪੱਧਰ ਦੇ ਉੱਤੇ ਤੇ ਇੱਕ ਸੌ ਚੁਰੰਜਾ ਬਲਾਕ ਸੰਮਤੀਆਂ ਨੇ। ਸੋ ਇਸ ਲਈ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੀਆਂ ਚੋਣਾਂ ਦੀ ਪ੍ਰਕਿਰਿਆ ਹੁਣ ਵਿੱਢੀ ਜਾ ਰਹੀ ਹੈ। ਮੈਂ ਜੇ ਇਸ ਹਵਾਲੇ ਨਾਲ ਗੱਲ ਕਰਾਂ ਤਾਂ ਕਹਿੰਦੇ ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦਸੰਬਰ ਦੇ ਦੂਜੇ ਹਫ਼ਤੇ ਤੈਅ ਮੰਨੀਆਂ ਜਾ ਰਹੀਆਂ ਨੇ ਤੇ ਅੰਦਾਜ਼ਨ ਹੈ ਕਿ ਇਹ ਚੌਦਾਂ ਦਸੰਬਰ ਦੇ ਨੇੜੇ ਤੇੜੇ ਹੋਣਗੀਆਂ। ਪੱਚੀ ਨਵੰਬਰ ਤੋਂ ਬਾਅਦ ਇਹਦੇ ਲਈ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ ਤੇ ਉਸ ਤੋਂ ਬਾਅਦ ਇਹ ਪ੍ਰਕਿਰਿਆ ਲਾਗੂ ਹੋ ਜਾਏਗੀ। ਹੁਣ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਇਹਦੇ ਸਾਰੇ ਸਮਾਗਮ ਪੱਚੀ ਨਵੰਬਰ ਨੂੰ ਮੁਕੰਮਲ ਹੋ ਜਾਣੇ ਆ ਤੇ ਉਸ ਤੋਂ ਬਾਅਦ ਫਿਰ ਕਿਸੇ ਵੀ ਸਮੇਂ ਹੋ ਸਕਦਾ ਪੱਚੀ ਨੂੰ ਹੋ ਜਾਵੇ, ਹੋ ਸਕਦਾ ਛੱਬੀ ਨੂੰ ਹੋ ਜਾਵੇ, ਇਹਦਾ ਨੋਟੀਫਿਕੇਸ਼ਨ ਆ ਜਾਊਗਾ ਤੇ ਉਸ ਤੋਂ ਬਾਅਦ ਇਸ ਪ੍ਰਕਿਰਿਆ ਤੇ ਕੰਮ ਸ਼ੁਰੂ ਹੋ ਜਾਣਾ। ਹਾਂ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਇਰ ਪਟੀਸ਼ਨ ਦੇ ਵਿੱਚ ਆਪਣਾ ਜਵਾਬ ਦਾਖਲ ਕਰਦਿਆਂ ਪੰਜਾਬ ਸਰਕਾਰ ਨੇ ਇਹ ਗੱਲ ਕਹੀ ਸੀ ਕਿ ਅਸੀਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਇਕੱਤੀ ਮਈ ਤੱਕ ਕਰਾ ਲਾਂਗੇ ਜੀ। ਇਹ ਹਾਈ ਕੋਰਟ ਦੇ ਵਿੱਚ ਬਿਆਨ ਦਰਜ ਹੈ। ਮਤਲਬ ਕਿਤੇ ਤਾਂ ਇਹ ਪੰਚਾਇਤਾਂ ਸਮੇਂ ਤੋਂ ਪਹਿਲਾਂ ਭੰਗ ਕਰਨ ਦੀ ਪ੍ਰਕਿਰਿਆ 'ਚ ਜਾਂਦੇ ਨੇ, ਕਦੇ ਸਮੇਂ ਤੇ ਵੀ ਚੋਣਾਂ ਨਹੀਂ ਹੋ ਪਾਉਂਦੀਆਂ। ਸੋ ਇਸ ਲਈ ਪਹਿਲਾਂ ਇਕੱਤੀ ਮਈ ਦੀ ਤਰੀਕ ਇਹਨਾਂ ਨੇ ਪੰਜਾਬ ਦੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸਰਕਾਰ ਦੇ ਜਵਾਬ ਦੇ ਵਿੱਚ ਦਰਜ ਕਰਾਈ।
ਕਹਿੰਦੇ ਜੀ ਇੱਕ ਪਟੀਸ਼ਨ ਦਾਖਲ ਸੀ, ਉਸ ਪਟੀਸ਼ਨ ਦਾ ਜਵਾਬ ਜਦੋਂ ਪੰਜਾਬ ਸਰਕਾਰ ਨੇ ਤੁਹਾਨੂੰ ਕਿਹਾ ਕਿ ਅਸੀਂ ਜੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਇਕੱਤੀ ਮਈ ਤੱਕ ਕਰਵਾ ਲਾਂਗੇ। ਫਿਰ ਇਹ ਹਲਫੀਆ ਬਿਆਨ ਹੈ ਇਹਨਾਂ ਦਾ। ਇਸ ਮਗਰੋਂ ਬਲਾਕਾਂ ਦੇ ਪੁਨਰਗਠਨ ਦੀ ਪ੍ਰਕਿਰਿਆ ਕਹਿੰਦੇ ਜੀ ਸ਼ੁਰੂ ਹੋ ਗਈ। ਹਾਈ ਕੋਰਟ ਤੋਂ ਮਹਿਕਮੇ ਨੇ ਕਹਿੰਦੇ ਜੀ ਤਿੰਨ ਮਹੀਨੇ ਦਾ ਸਮਾਂ ਮੰਗ ਲਿਆ। ਫਿਰ ਜੀ ਇਹ ਪੁਨਰਗਠਨ ਸ਼ੁਰੂ ਕਰ ਲਿਆ ਜੀ, ਮਤਲਬ ਬਲਾਕਾਂ ਦਾ ਇੱਧਰ ਉੱਧਰ ਸਾਰਾ ਕੁਛ, ਤੇ ਕੁਛ ਪਿੰਡ ਇੱਧਰ ਲੈ ਜਾਓ ਜੀ, ਕੁਛ ਉੱਧਰ ਕਰ ਲਓ ਜੀ, ਬਲਾਕ ਉਹ ਨਹੀਂ ਜੀ, ਪਿੰਡਾਂ ਦਾ ਆਦਾਨ ਪ੍ਰਦਾਨ ਜੀ, ਉਹਨੂੰ ਲੈ ਕੇ ਕਈ ਥਾਂ ਰੌਲਾ ਵੀ ਪਿਆ। ਪਰ ਇਹਦੇ ਲਈ ਤਿੰਨ ਮਹੀਨੇ ਦਾ ਮਹਿਕਮੇ ਨੇ, ਪੰਚਾਇਤ ਮਹਿਕਮੇ ਨੇ ਸਮਾਂ ਮੰਗ ਲਿਆ ਤੇ ਮਾਨਯੋਗ ਅਦਾਲਤ ਤੋਂ ਸਮਾਂ ਮਿਲ ਗਿਆ। ਫਿਰ ਇਹਦਾ ਮਤਲਬ ਇਹ ਤੋਂ ਬਾਅਦ ਇਹਨਾਂ ਨੇ ਚੋਣਾਂ ਪੰਜ ਅਕਤੂਬਰ ਤੇ ਲੈ ਗਏ ਹੋਣੇ, ਜਿਹੜੀਆਂ ਇਕੱਤੀ ਮਈ ਨੂੰ ਸੀ। ਜੂਨ, ਜੁਲਾਈ, ਅਗਸਤ ਤੱਕ ਇਹਨਾਂ ਨੂੰ ਸਮਾਂ ਮਿਲ ਗਿਆ ਸਿੱਧੇ ਰੂਪ ਦੇ ਵਿੱਚ। ਜੂਨ ਵੀ ਮਿਲ ਗਿਆ, ਜੁਲਾਈ ਮਿਲ ਗਈ, ਅਗਸਤ ਵੀ ਮਿਲ ਗਿਆ। ਪਰ ਫਿਰ ਉਹ ਤੋਂ ਬਾਅਦ ਹੜ੍ਹ ਆ ਗਏ। ਸੋ ਜਿੱਦਾਂ ਹੀ ਇਹਨਾਂ ਨੇ ਤਿੰਨ ਮਹੀਨੇ ਦਾ ਸਮਾਂ ਮੰਗਿਆ ਤੇ ਉਹ ਤੋਂ ਬਾਅਦ ਚੋਣਾਂ ਇਹਨਾਂ ਨੇ ਫਿਰ ਪੰਜ ਅਕਤੂਬਰ ਕਰਾਉਣ ਦੀ ਵਚਨਬੱਧਤਾ ਪ੍ਰਗਟਾਈ। ਇਸ ਦੌਰਾਨ ਕਹਿੰਦੇ ਜੀ ਪੰਜਾਬ ਨੂੰ ਹੜ੍ਹਾਂ ਨੇ ਆਪਣੀ ਚਪੇਟ 'ਚ ਲੈ ਲਿਆ। ਹੜ੍ਹਾਂ ਦੇ ਹਵਾਲੇ ਨਾਲ ਫਿਰ ਇਹ ਚੋਣਾਂ ਫਿਰ ਪੰਜ ਅਕਤੂਬਰ ਤੋਂ ਵੀ ਅੱਗੇ ਲਿਜਾਣ ਲਈ ਉਤਾਵਲੇ ਹੋ ਗਏ ਤੇ ਕਰ ਕਰਾ ਕੇ ਜਿਨ੍ਹਾਂ ਨੇ ਫਿਰ ਪੰਜ ਦਸੰਬਰ ਤਰੀਕ ਨਵੀਂ ਦੇ ਦਿੱਤੀ ਕਿ ਹੁਣ ਅਸੀਂ ਪੰਜ ਦਸੰਬਰ ਨੂੰ ਕਰਾ ਦਾਂਗੇ ਜੀ ਹਰ ਹੀਲੇ। ਪਰ ਹੁਣ ਜਿਹੋ ਜਿਹੀ ਪ੍ਰਕਿਰਿਆ ਵੋਟਰ ਸੂਚੀਆਂ ਨੂੰ ਲੈ ਕੇ ਸੀ, ਚੋਣਾਂ ਜਨਵਰੀ ਵੀਹ ਸੌ ਪੱਚੀ ਦੀਆਂ ਵੋਟਰ ਸੂਚੀਆਂ ਦੇ ਆਧਾਰ ਤੇ ਹੋਣੀਆਂ ਨੇ, ਉਹ ਸਾਰੀ ਪ੍ਰਕਿਰਿਆ ਸੀ। ਹੈ ਸਰਪੰਚੀ ਚੋਣਾਂ ਵੇਲੇ ਪੰਜਾਬ 'ਚ ਇੱਕ ਕਰੋੜ ਤੇਤੀ ਲੱਖ ਵੋਟਰ ਦਰਜ ਕੀਤੇ ਗਏ ਨੇ ਤੇ ਇਸ ਤਰੀਕੇ ਕਾਰ ਨਾਲ ਮਤਲਬ ਕਿ ਇਹ ਜਿਹੜੀਆਂ ਪੰਚਾਇਤੀ ਚੋਣਾਂ ਨੇ, ਇਹ ਪੰਦਰਾਂ ਅਕਤੂਬਰ ਵੀਹ ਸੌ ਚੌਵੀ ਨੂੰ ਪੰਚਾਇਤੀ ਚੋਣਾਂ ਹੋਣੀਆਂ ਸਨ। ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਆਖਰੀ ਚੋਣਾਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸਮੇਂ ਉੱਨੀ ਸਤੰਬਰ ਦੋ ਹਜ਼ਾਰ ਅਠਾਰਾਂ ਦੀਆਂ ਹੋਈਆਂ। ਉੱਨੀ ਸਤੰਬਰ ਦੋ ਹਜ਼ਾਰ ਅਠਾਰਾਂ ਦੀਆਂ ਚੋਣਾਂ ਸਤੰਬਰ ਵੀਹ ਸੌ ਤੇਈ 'ਚ ਹੋ ਜਾਣੀ ਚਾਹੀਦੀਆਂ ਸੀ। ਸੋ ਉਸ ਹਵਾਲੇ ਨਾਲ ਇਹਦਾ ਸਮਾਂ ਬਣਦਾ ਸੀਗਾ। ਤਾਂ ਦੋ ਹਜ਼ਾਰ ਤੇਰਾਂ 'ਚ ਹੋਈਆਂ ਪਹਿਲਾਂ ਗੱਠਜੋੜ ਸਰਕਾਰ 'ਚ, ਫਿਰ ਦੋ ਹਜ਼ਾਰ ਅਠਾਰਾਂ 'ਚ ਹੋਈਆਂ। ਸੋ ਅਠਾਰਾਂ 'ਚ ਹੋਈਆਂ ਸੀ, ਉਹ ਤੋਂ ਬਾਅਦ ਇਹ ਲਟਕਦੀਆਂ ਆ ਗਈਆਂ। ਦਸ ਅਗਸਤ ਵੀਹ ਸੌ ਤੇਈ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਪੰਚਾਇਤੀ ਚੋਣਾਂ ਇਕੱਤੀ ਦਸੰਬਰ ਤੱਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਕਰਾਉਣ ਦਾ ਪਹਿਲ ਕਦਮੀ ਸੀ। ਸੋ ਉੱਪਰ ਪੱਚੀ ਨਵੰਬਰ ਵੀਹ ਸੌ ਤੇਈ ਤੱਕ ਕਰਾਉਣ ਦਾ ਫੈਸਲਾ ਕੀਤਾ, ਪਰ ਫਿਰ ਉਹ ਅਦਾਲਤ ਚੁਣੌਤੀ ਮਿਲ ਗਈ, ਫਿਰ ਉਹ ਪੈਂਦੀਆਂ ਪੈਂਦੀਆਂ ਇੱਥੇ ਆ ਗਈਆਂ। ਸੋ ਜੀ ਹੁਣ ਇਹ ਮੰਨਿਆ ਜਾ ਰਿਹਾ ਕਿ ਹੁਣ ਆਖਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਪੱਚੀ ਨਵੰਬਰ ਤੋਂ ਬਾਅਦ ਨੋਟੀਫਿਕੇਸ਼ਨ ਤੇ ਚੌਦਾਂ ਦਸੰਬਰ ਦੇ ਲਾਗੇ ਪਾਗੇ ਇਹ ਚੋਣਾਂ ਹੋ ਜਾਣਗੀਆਂ। ਸੋ ਦੇਖਦੇ ਹਾਂ ਜੀ ਹੁਣ ਇੱਥੇ ਕਿੰਨੀ ਕੁ ਸਰਕਾਰ ਆਪਣੀ ਪ੍ਰਕਿਰਿਆ ਤਹਿਤ ਕਰਾਉਂਦੀ ਹੈ, ਸੰਵਿਧਾਨਕ ਤਰੀਕੇ ਨਾਲ ਕਰਾਉਂਦੀ ਹੈ ਕਿ ਸਰਪੰਚੀ ਪੰਚੀ ਵਾਲਾ ਕੋਈ ਖੇਡ ਚੱਲਦਾ ਹੈ, ਕੀ ਹੁੰਦਾ ਹੈ, ਦਾਅਵੇਦਾਰਾਂ ਦੇ ਨਾਲ ਕੋਈ ਧੱਕਾ ਵਧੀਕੀ ਹੁੰਦੀ ਹੈ ਜਾਂ ਨਾਰਮਲ ਚੋਣਾਂ ਹੁੰਦੀਆਂ, ਇਹ ਸਾਡੇ ਨਜ਼ਰ ਹੋਊਗੀ। ਪਰ ਚੋਣਾਂ ਦਾ ਪਿੜ ਹੁਣ ਵੱਜਦਾ ਨਜ਼ਰ ਆਉਣ ਲੱਗਿਆ। ਦੂਸਰੇ ਪਾਸੇ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ ਲਾਰੈਂਸ ਬਿਸ਼ਨੋਈ ਦਾ ਭਰਾ, ਕਹਿੰਦੇ ਜੀ ਕਾਫੀ ਚਰਚਾ 'ਚ ਹੈ ਕਿ ਉਸ ਦਾ ਐਨ ਆਈ ਏ ਨੇ ਸਵਾਗਤ ਕੀਤਾ, ਐਨ ਆਈ ਏ ਨੇ ਏਅਰਪੋਰਟ ਤੋਂ ਉਹਨੂੰ ਗ੍ਰਿਫਤਾਰ ਕੀਤਾ, ਪਟਿਆਲਾ ਹਾਊਸ ਦੀ ਅਦਾਲਤ 'ਚ ਤੁਰੰਤ ਪੇਸ਼ ਕੀਤਾ, ਉੱਥੇ ਉਹਦਾ ਪੰਦਰਾਂ ਦਿਨ ਦਾ ਰਿਮਾਂਡ ਮੰਗਿਆ ਤੇ ਗਿਆਰਾਂ ਕੁ ਦਿਨ ਦਾ ਰਿਮਾਂਡ ਮਿਲ ਗਿਆ ਐਨ ਆਈ ਏ ਨੂੰ। ਬਿਲਕੁਲ ਜੀ, ਹੁਣ ਉਹਨੂੰ ਗਿਆਰਾਂ ਦਿਨਾਂ ਦੇ ਰਿਮਾਂਡ ਤੇ ਐਨ ਆਈ ਏ ਨੇ ਲੈ ਲਿਆ। ਲਾਰੈਂਸ ਦੇ ਭਰਾ ਨੂੰ ਐਨ ਆਈ ਏ ਨੇ ਗ੍ਰਿਫਤਾਰ ਕਰ ਲਿਆ ਸੀ ਦਿੱਲੀ ਏਅਰਪੋਰਟ ਤੋਂ, ਜਦੋਂ ਉਹਨੂੰ ਕਹਿੰਦੇ ਕਿ ਅਮਰੀਕਾ ਉਹ ਨਾਂ ਬਦਲ ਕੇ ਗਿਆ, ਪਾਸਪੋਰਟ ਬਦਲ ਕੇ ਗਿਆ, ਹੋਰ ਮੁਲਕ ਰਾਹੀਂ ਹੋ ਕੇ ਗਿਆ। ਫਿਰ ਉੱਥੇ ਇੱਕ ਸਿੰਗਰਾਂ ਦਾ ਸ਼ੋਅ ਸੀ, ਉਸ ਦੇ ਦੌਰਾਨ ਉਹ ਸੈਲਫੀਆਂ ਲੈਂਦਾ ਨਜ਼ਰ ਆ ਗਿਆ ਤੇ ਪੰਜਾਬ ਸਰਕਾਰ ਨੇ ਜੀ ਕਹਿੰਦੇ ਪ੍ਰਕਿਰਿਆ ਸ਼ੁਰੂ ਕਰਤੀ, ਭਾਰਤ ਸਰਕਾਰ ਦੇ ਧਿਆਨ ਚ ਲੈਤਾ। ਚਲੋ ਇਹ ਪ੍ਰਕਿਰਿਆਵਾਂ ਚੱਲਦੀਆਂ ਰਹੀਆਂ, ਪਰ ਹੁਣ ਉਧਰ ਕਹਿੰਦੇ ਜੀ ਅਮਰੀਕਾ ਨੇ ਤਾਂ ਆਪਣੀ ਡਿਪੋਰਟ ਕਰਨ ਦੀ ਨੀਤੀ ਤਹਿਤ ਉਹਨੂੰ ਫੜਿਆ, ਇਲੀਗਲ ਸੀ ਇਸ ਲਈ ਉਹਨੂੰ ਭੇਜਿਆ ਤੇ ਜੀ ਉਹਨੂੰ ਇੰਦਰਾ ਗਾਂਧੀ ਏਅਰਪੋਰਟ ਤੋਂ ਐਨ ਆਈ ਏ ਨੇ ਗ੍ਰਿਫਤਾਰ ਕਰ ਲਿਆ। ਹੁਣ ਇਹਦੇ ਦੋਹਰੀ ਚਰਚਾ, ਇੱਕ ਕਹਿੰਦੇ ਜੀ ਕਿ ਬੇਸ਼ੱਕ ਅਮਰੀਕਾ ਨੇ ਡਿਪੋਰਟ ਕੀਤਾ ਪਰ ਉਹ ਭਾਰਤ ਸਰਕਾਰ ਉਹਨੂੰ ਕੱਢ ਕੇ ਲਿਆਈ ਹੈ ਜੀ, ਤੇ ਕੁਝ ਕਹਿੰਦੇ ਜੀ ਨਹੀਂ, ਭਾਰਤ ਸਰਕਾਰ ਤਾਂ ਬਚਾ ਕੇ ਲਿਆਈ ਹੈ ਜੀ। ਹੁਣ ਕੱਢ ਕੇ ਲਿਆਈ, ਫੜ ਕੇ ਲਿਆਈ, ਹੈਂ ਦੋਸ਼ੀ ਦੇ ਰੂਪ ਚ ਲਿਆਈ, ਤਾਂ ਫਿਰ ਇਹਦਾ ਹੋਰ ਸਵਾਲ ਹੈ। ਜੇ ਉਹਦੀ ਬਚਾਅ ਕੀਤਾ, ਉਹਨੂੰ ਇੱਥੋਂ ਸੁਰੱਖਿਅਤ ਕੱਢ ਲਿਆਂਦਾ, ਹੁਣ ਉਰੇ ਉਹਦੀ ਮੇਜ਼ਬਾਨੀ ਕਰਨੀ ਹੈ ਸਰਕਾਰੀ ਤੌਰ ਤੇ, ਫਿਰ ਇਹ ਵੱਖਰਾ ਸਵਾਲ ਹੈ। ਪਰ ਅਨਮੋਲ ਬਿਸ਼ਨੋਈ ਸਿੱਧੂ ਮੂਸੇਵਾਲੇ ਦੇ ਕਤਲਕਾਂਡ ਦੇ ਵਿੱਚ ਵੀ ਲੋੜੀਂਦਾ ਸੀ। ਅਨਮੋਲ ਬਿਸ਼ਨੋਈ ਬਾਬਾ ਸਦੀਕੀ ਦੇ ਮਾਮਲੇ ਦੇ ਵਿੱਚ ਵੀ ਲੋੜੀਂਦਾ ਸੀ। ਅਨਮੋਲ ਬਿਸ਼ਨੋਈ ਦੇ ਉੱਤੇ ਬਾਲੀਵੁੱਡ ਵੱਡੇ ਅਦਾਕਾਰਾਂ 'ਚ ਗਿਣੇ ਜਾਂਦੇ ਸਲਮਾਨ ਖਾਨ ਦੇ ਘਰ ਦੇ ਬਾਹਰ ਫਾਇਰਿੰਗ ਦੇ ਮਾਮਲੇ 'ਚ ਵੀ ਸੀ। ਇਹੀ ਨਹੀਂ, ਦੋ ਦਰਜਨ ਦੇ ਕਰੀਬ ਮਾਮਲਿਆਂ 'ਚ ਘਿਰਿਆ ਹੋਇਆ ਔਰ ਕਰੀਬ-ਕਰੀਬ ਸੱਤ ਤੋਂ ਵੱਧ ਸੂਬਿਆਂ ਦੇ ਵਿੱਚ ਉਹਦੇ ਤੇ ਕੇਸ ਨੇ। ਇਸ ਗਰੋਹ ਨਾਲ ਸੱਤ ਸੌ ਤੋਂ ਵੱਧ ਸ਼ੂਟਰ ਜੁੜੇ ਨੇ। ਪੰਜਾਬ ਹਰਿਆਣਾ 'ਚ ਕਈ ਕੇਸ ਨੇ, ਬਾਈ ਕੇਸ ਤਾਂ ਇਕੱਲੇ ਰਾਜਸਥਾਨ 'ਚ ਚੱਲਦੇ ਆ ਕਹਿੰਦੇ। ਉਸ ਦੇ ਖਿਲਾਫ ਇਕੱਤੀ ਮਾਮਲੇ ਨੇ, ਦਸ ਲੱਖ ਤੋਂ ਵੱਧ ਇਨਾਮ ਹੈ, ਮੈਂ ਤਾਂ ਹੀ ਕਿਹਾ ਦੋ ਦਰਜਨ ਤੋਂ ਵੱਧ, ਤੇ ਬਾਈ ਰਾਜਸਥਾਨ 'ਚ ਨੇ ਇਕੱਲੇ, ਤੇ ਕਈ ਸੂਬਿਆਂ ਨੂੰ ਜਿਵੇਂ ਪੰਜਾਬ ਨੂੰ ਵੀ, ਹਰਿਆਣਾ ਨੂੰ ਵੀ, ਰਾਜਸਥਾਨ ਨੂੰ ਵੀ, ਮਹਾਰਾਸ਼ਟਰ ਨੂੰ ਵੀ, ਹੈ ਨਾ, ਉਹ ਕਿੰਨੇ ਮਾਮਲਿਆਂ 'ਚ ਲੜਿੰਦਾ। ਸੋ ਦੋ ਸਾਲ ਪਹਿਲਾਂ ਕਹਿੰਦੇ ਪੰਜਾਬੀ ਸਿੰਗਰ ਦੇ ਸ਼ੋਅ 'ਚ ਦੇਖਿਆ ਸੀ, ਜਿੱਥੋਂ ਨਿਸ਼ਾਨਦੇਹੀ ਵੀ ਹੋਈ। ਪੰਜਾਬ ਪੁਲਿਸ ਵੀਹ ਸੌ ਬਾਈ ਤੋਂ ਪਿੱਛੇ ਲੱਗੀ ਹੋਈ ਆ ਤੇ ਫੰਡਿੰਗ, ਹਥਿਆਰ, ਹੈਂ ਯੋਜਨਾਵਾਂ, ਉਹ ਸਾਰਾ ਕੁਝ ਉਹਦੇ ਵਿੱਚ ਕਹਿੰਦੇ ਇਹਦਾ ਨਾਮ ਕਾਫੀ ਗੂੰਜਦਾ, ਤੇ ਇਸ ਲਈ ਕਹਿੰਦੇ ਜੀ ਕਿ ਉਹਦੇ ਉੱਤੇ ਹੁਣ ਐਨ ਆਈ ਏ ਨੇ ਆਪਣੀ ਪਕੜ ਬਣਾਈ। ਹੁਣ ਐਨ ਆਈ ਏ ਰਿਮਾਂਡ ਦੇ ਵਿੱਚੋਂ ਕੀ ਕਬੂਲ ਕਰਾਉਂਦਾ, ਤੇ ਉਸ ਤੋਂ ਬਾਅਦ ਉਹ ਅਗਾਂਹ ਕਿੱਥੇ ਤੱਕ ਨਿਸ਼ਾਨਦੇਹੀ ਕਰਦਾ। ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ ਮਾਮਲਾ ਸਭ ਦੇ ਜੱਗ ਜ਼ਾਹਰ ਹੋ ਗਿਆ ਸੀਗਾ। ਹੁਣ ਉਹ ਉਸ ਕੜੀਆਂ ਨੂੰ ਜੋੜ ਕੇ ਕੁਝ ਮਸਲਿਆਂ ਤੱਕ ਲੈ ਕੇ ਜਾਂਦਾ, ਜਾਂ ਜਿਹੜੇ ਸੂਬਿਆਂ 'ਚ ਪਰਚੇ ਦਰਜ ਨੇ ਕਿ ਉਹ ਫਿਰ ਇਸ ਪ੍ਰਕਿਰਿਆ ਲਈ ਆਉਣਗੇ ਕਿ ਜੀ ਸਾਡੇ ਸਪੁਰਦ ਕੀਤਾ ਜਾਵੇ, ਅਸੀਂ ਆਪਣੀ ਇਨਕੁਆਇਰੀ ਕਰਨੀ ਹੈ। ਉਹ ਪ੍ਰਕਿਰਿਆ ਬਾਅਦ ਚੋਂ ਚੱਲੂ, ਇਕੱਠੀ ਚੱਲੂ, ਅਜੇ ਕਾਫੀ ਕੁਝ ਸਪਸ਼ਟ ਹੋਣਾ ਬਾਕੀ ਹੈ। ਸੋ ਫਿਲਹਾਲ ਐਨਆਈਏ ਨੇ ਗਿਆਰਾਂ ਦਿਨਾਂ ਦਾ ਰਿਮਾਂਡ ਹਾਸਲ ਕਰ ਲਿਆ ਤੇ ਹੁਣ ਉਸ ਰਿਮਾਂਡ ਦੇ ਵਿੱਚੋਂ ਕੀ ਕਬੂਲ ਕਰ ਪਾਉਂਦੇ ਨੇ, ਕੀ ਮਨਾ ਪਾਉਂਦੇ ਨੇ, ਦੇਖਣ ਵਾਲਾ ਪਹਿਲੂ ਇਹ ਹੋਏਗਾ। ਪੰਜਾਬ ਯੂਨੀਵਰਸਿਟੀ ਦੇ ਵਿੱਚ ਹਰਿਆਣਾ ਮੁੜ ਕੇ ਹਿੱਸਾਦਾਰ ਬਣ ਕੇ ਦਾਖਲ ਹੋਣ ਦੇ ਲਈ ਪੂਰੀ ਜਦੋਜਹਿਦ 'ਚ ਹੈ। ਹਰਿਆਣੇ ਦੇ ਵਿਦਿਆਰਥੀਆਂ ਦੇ ਪੜ੍ਹਾਈ ਦੇ ਲਈ ਇਹ ਯੂਨੀਵਰਸਿਟੀ ਦੇ ਬੂਹੇ ਖੁੱਲ੍ਹੇ ਨੇ। ਇਹ ਯੂਨੀਵਰਸਿਟੀ ਦੇ ਵਿੱਚ ਜੇ ਪੰਜਾਬ ਦੇ ਬੱਚੇ ਪੜ੍ਹਦੇ ਨੇ, ਹਿਮਾਚਲ ਦੇ ਬੱਚੇ ਪੜ੍ਹਦੇ ਨੇ, ਹਰਿਆਣੇ ਦੇ ਪੜ੍ਹਦੇ ਨੇ, ਹੋਰਨਾਂ ਥਾਵਾਂ ਤੋਂ ਪੜ੍ਹਦੇ ਨੇ, ਪਰ ਸਵਾਲ ਮਾਲਕੀ ਦਾ ਸੀ। ਜਦੋਂ ਇਹਦੇ ਵਿੱਚੋਂ ਆਪਣੇ ਆਪ ਹਰਿਆਣੇ ਨੇ ਵੱਖਰੇ ਸੂਬੇ ਤੋਂ ਬਾਅਦ ਇਹਨੂੰ ਆਪਣੇ ਆਪ ਨੂੰ ਅੱਡ ਕੀਤਾ, ਆਪਣੇ ਕਾਲਜਾਂ ਨੂੰ ਵੱਖ ਕੀਤਾ, ਤਦ ਆਪਣੀ ਮਰਜ਼ੀ ਨਾਲ ਗਿਆ। ਹਿਮਾਚਲ ਨੇ ਜਦੋਂ ਇਹ ਤੋਂ ਆਪਣੇ ਆਪ ਨੂੰ ਵੱਖ ਕੀਤਾ ਤਾਂ ਆਪਣੀ ਮਰਜ਼ੀ ਨਾਲ ਗਿਆ। ਹੁਣ ਹਿਮਾਚਲ ਕਹਿੰਦਾ ਚੰਡੀਗੜ੍ਹ 'ਚ ਮੇਰਾ ਹਿੱਸਾ, ਹਰਿਆਣਾ ਕਹਿੰਦਾ ਯੂਨੀਵਰਸਿਟੀ 'ਚ ਮੇਰੇ ਕਾਲਜ ਵਾਪਸ ਦਾਖਲ ਕਰੋ। ਪਹਿਲਾਂ ਹਰਿਆਣਾ ਖੁਦ ਕੁਰੂਕਸ਼ੇਤਰ ਯੂਨੀਵਰਸਿਟੀ ਨਾਲ ਜੁੜਿਆ, ਆਪਣੇ ਕਾਲਜ ਉਹਨਾਂ ਨਾਲ ਜੋੜੇ। ਹੁਣ ਉੱਥੋਂ ਕਾਲਜ ਤੋੜਨ ਦਾ ਨਾ ਤਾਂ ਕੋਈ ਕਾਰਨ ਦੱਸਿਆ ਜਾ ਰਿਹਾ ਤੇ ਇੱਥੇ ਜੁੜਨ ਦਾ ਕਾਰਨ ਵੀ ਨਹੀਂ ਦੱਸਿਆ ਜਾ ਰਿਹਾ। ਹਰਿਆਣੇ ਦੀ ਐਂਟਰੀ ਦਾ ਮਤਲਬ ਕੀ ਕੇਂਦਰ ਦਾ ਸਿੱਧਾ ਕੰਟਰੋਲ ਦਾ ਮਾਇਨਾ, ਕਿ ਸੈਨੇਟ ਸਿੰਡੀਕੇਟ ਦੇ ਵਿੱਚ ਜੇ ਐਦਾਂ ਨਹੀਂ ਕੇਂਦਰੀਕਰਨ ਹੋ ਰਿਹਾ ਤਾਂ ਐਦਾਂ ਕਰ ਲਈਏ, ਕੱਲ੍ਹ ਨੂੰ ਫਿਰ ਹਿਮਾਚਲ ਨੂੰ ਵੀ ਲਿਆਈਏ, ਕੱਲ੍ਹ ਨੂੰ ਰਾਜਸਥਾਨ ਵੀ ਫਿਰ ਵਾੜ ਲਿਓ। ਜਿਵੇਂ ਹੁਣ ਬੀਬੀਐਮਬੀ ਦੇ ਵਿੱਚ ਪੰਜਾਬ ਤੇ ਹਰਿਆਣਾ ਦੇ ਮੈਂਬਰ ਹੁੰਦੇ ਸੀ, ਹੁਣ ਕਹਿੰਦੇ ਹਿਮਾਚਲ ਤੇ ਰਾਜਸਥਾਨ ਦਾ ਮੈਂਬਰ ਵੀ ਲਾਵਾਂਗੇ, ਫਿਰ ਇੱਥੇ ਵੀ ਤੁਸੀਂ ਇਹ ਕੁਝ ਕਰੋਗੇ। ਪਰ ਇਹ ਕਵਾਇਦ ਤੁਰ ਪਈ ਜੀ। ਸਾਡੇ ਮੁੱਖ ਮੰਤਰੀ ਸਾਹਿਬ ਨੇ ਆ ਕੇ ਕਿਹਾ ਅਮਿਤ ਸ਼ਾਹ ਨਾਲ ਮੀਟਿੰਗ ਤੋਂ ਬਾਅਦ ਕਿ ਜਿਉਂ ਦੀ ਤਿਉਂ ਸਥਿਤੀ ਬਰਕਰਾਰ ਹੈ ਜੀ, ਪੰਜਾਬ ਯੂਨੀਵਰਸਿਟੀ ਸਾਡੀ ਵਿਰਾਸਤ ਹੈ। ਤੇ ਹਰਿਆਣਾ ਨੇ ਕਿਹਾ ਕਿ ਸਿੱਖਿਆ ਨੀਤੀ ਦੇ ਮਾਮਲੇ 'ਚ ਅਸੀਂ ਮੰਗ ਕਰ ਰਹੇ ਹਾਂ ਸਾਡੇ ਕਾਲਜ ਵਿੱਚ, ਪਰ ਮੁੱਖ ਮੰਤਰੀ ਸਾਹਿਬ ਤੁਸੀਂ ਦੱਸਿਆ ਨਹੀਂ ਕਿ ਅਮਿਤ ਸ਼ਾਹ ਨੇ ਤੁਹਾਨੂੰ ਇਹ ਵੀ ਕਿਹਾ ਕਿ ਤੁਸੀਂ ਦੋਏ ਸੂਬੇ ਬੈਠ ਕੇ ਨਿਬੇੜ ਲਓ ਇਹ ਮਸਲਾ। ਬੈਠ ਕੇ ਨਿਬੇੜ ਲਓ ਦਾ ਮਤਲਬ ਜਿਵੇਂ ਐਸਵਾਈਐਲ ਬੈਠ ਕੇ ਨਿਬੜ ਸਕਦਾ ਜੀ। ਪੰਜਾਬ ਕਹਿੰਦਾ ਸਾਡਾ ਪਾਣੀਆਂ ਦੀ ਮਾਲਕੀ ਹੈ, ਸਾਡੇ ਕੋਲ ਵਾਧੂ ਪਾਣੀ ਨਹੀਂ ਹੈ, ਤੁਸੀਂ ਗਲਤ ਮੰਗਦੇ ਹੋ। ਹਰਿਆਣਾ ਕਹਿੰਦਾ ਸਾਨੂੰ ਨਹੀਂ ਪਤਾ, ਅਸੀਂ ਪਾਣੀ ਲੈ ਕੇ ਰਵਾਂਗੇ, ਨਹਿਰ ਬਣਾਓ। ਫਿਰ ਉਸੇ ਤਰ੍ਹਾਂ ਪੰਜਾਬ ਯੂਨੀਵਰਸਿਟੀ ਹੈ। ਤੁਸੀਂ ਕਹੋਗੇ ਸਾਡੇ ਵਿਰਾਸਤੀ ਹੈ ਜੀ, ਤੁਸੀਂ ਆਪ ਛੱਡ ਕੇ ਗਏ ਹੋ, ਅਸੀਂ ਤੁਹਾਡੇ ਕਾਲਜ ਦਾਖਲ ਹੀ ਕਰਨੇ। ਅਗਲੇ ਕਹਿਣਗੇ ਅਸੀਂ ਦਾਖਲ ਹੋਣਾ ਜੀ। ਫਿਰ ਦੋਵੇਂ ਕਿਵੇਂ ਨਿਬੜਨਗੇ ਜੀ? ਫਿਰ ਦੋਵਾਂ ਨੂੰ ਬਿਠਾ ਕੇ ਸੈਂਟਰ ਕਰੂਗਾ ਤੱਕੜੀ ਫੜ ਕੇ ਤੋਲ ਕੇ ਕਿ ਬੁਰਕੀ ਇੱਧਰ ਰੱਖਣੀ ਕਿ ਇੱਧਰ ਰੱਖਣੀ, ਇੱਧਰ ਤੋੜਨੀ ਕਿ ਇੱਧਰ ਤੋੜਨੀ, ਇਹ ਕੰਮ ਕਰਨਾ।
ਪਰ ਸਵਾਲ ਇਕੱਲਾ ਇਹੀ ਨਹੀਂ ਆਇਆ ਕਿ ਉਸ ਬੈਠਕ ਦੇ ਵਿੱਚ ਅਮਿਤ ਸ਼ਾਹ ਨਾਲ ਜਦੋਂ ਉੱਤਰੀ ਜ਼ੋਨਲ ਕੌਂਸਲ ਦੀ ਬੈਠਕ ਹੋ ਰਹੀ ਸੀ, ਉਹਦੇ ਵਿੱਚ ਹਰਿਆਣਾ ਨੇ ਦਾਖਲ ਹੋਣ ਦੀ ਇੱਛਾ ਪ੍ਰਗਟਾਈ ਔਰ ਤੁਸੀਂ ਇਤਰਾਜ਼ ਪ੍ਰਗਟਾਇਆ। ਸਵਾਲ ਇੱਥੇ ਨਹੀਂ ਹੈ। ਸਵਾਲ ਇਹ ਹੈ ਕਿ ਕੇਂਦਰ ਨੇ ਤੁਹਾਨੂੰ ਇਹ ਕਿਹਾ, ਅਮਿਤ ਸ਼ਾਹ ਨੇ ਕਿਹਾ ਕਿ ਦੋਵੇਂ ਸੂਬੇ ਮਿਲ ਕੇ ਬੈਠ ਕੇ ਨਿਬੇੜੋ, ਜੇ ਲੋੜ ਪਈ ਫੇਰ ਸਾਡੇ ਕੋਲ ਆਇਓ, ਉੱਪਰਲੀ ਅਥਾਰਟੀ ਸਾਡੀ ਉਹ ਹੈ। ਪਰ ਸੱਚਾਈ ਇਹ ਹੈ ਕਿ ਜਿਹੜਾ ਸਿੱਖਿਆ ਵਿਭਾਗ ਹੈ, ਉਹਨੇ ਨਵੀਂ ਸਿੱਖਿਆ ਨੀਤੀ ਤਹਿਤ ਜਿਵੇਂ ਇਹ 'ਚ ਦਾਖਲ ਹੋਣਾ, ਉਸ ਹਵਾਲੇ ਨਾਲ ਸੈਨੇਟ ਸਿੰਡੀਕੇਟ ਦੀ ਕੋਈ ਥਾਂ ਨਹੀਂ ਬਚਣੀ। ਅੱਜ ਜਦੋਜਹਿਦ ਜਾਰੀ ਹੈ, ਕੱਲ੍ਹ ਨੂੰ ਫੇਰ ਚੁਣੌਤੀ ਖੜੀ ਹੋਣੀ। ਉਹ ਤੋਂ ਵੀ ਖਤਰਨਾਕ, ਪਹਿਲਾਂ ਹੀ ਇਹ ਕੇਸ ਭਾਰਤੀ ਸਿੱਖਿਆ ਵਿਭਾਗ ਕੋਲ ਗਿਆ ਹੋਇਆ, ਸਿੱਖਿਆ ਮੰਤਰਾਲੇ ਕੋਲ ਗਿਆ ਹੋਇਆ, ਕੇਂਦਰੀ ਸਿੱਖਿਆ ਮੰਤਰਾਲੇ ਕੋਲ, ਤੇ ਉਹਦੇ ਹਵਾਲੇ ਨਾਲ ਪਤਾ ਲੱਗ ਰਿਹਾ ਕਿ ਪੰਦਰਾਂ ਅਕਤੂਬਰ ਨੂੰ ਲਿਖੇ ਪੱਤਰ ਵਿੱਚ ਕਿਹਾ ਗਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਹ ਦੇਖਿਆ ਗਿਆ ਕਿ ਪੰਜਾਬ ਯੂਨੀਵਰਸਿਟੀ ਵਿੱਚ ਹਰਿਆਣਾ ਨੂੰ ਇੱਕ ਹਿੱਸੇਦਾਰ ਵਜੋਂ ਸ਼ਾਮਲ ਕਰਨ ਬਾਰੇ ਸਕਾਰਾਤਮਕ ਢੰਗ ਨਾਲ ਵਿਚਾਰ ਕੀਤਾ ਜਾ ਸਕਦਾ। ਲਓ ਜੀ, ਫਿਰ ਉੱਥੇ ਤਾਂ ਆ ਗਈ ਗੱਲ ਸਪਸ਼ਟ। ਹੁਣ ਹੈ ਕੀ ਹੈ, ਉਹ ਕਹਿੰਦੇ ਜੀ ਕਿ ਪੰਜਾਬ ਤੇ ਹਰਿਆਣਾ ਨੂੰ ਅਪੀਲ ਕੀਤੀ ਗਈ ਕਿ ਆਪਸ ਦੇ ਵਿੱਚ ਗੱਲਬਾਤ ਰਾਹੀਂ ਮੁੱਦੇ ਦਾ ਹੱਲ ਕਰ ਲੈਣ। ਜਿਹੜਾ ਕੇਂਦਰੀ ਸਿੱਖਿਆ ਮੰਤਰਾਲਾ, ਸਾਡਾ ਮੰਤਰਾਲੇ ਨੇ ਕਿਹਾ ਕਿ ਇਸ ਮੁੱਦੇ ਤੇ ਸਿੱਖਿਆ ਮੰਤਰਾਲੇ ਤਹਿਤ, ਮਤਲਬ ਗ੍ਰਹਿ ਮੰਤਰਾਲਾ ਸੂਚਿਤ ਕਰ ਰਿਹਾ ਉਸ ਬੈਠਕ ਦੇ ਵਿੱਚ ਕਿ ਸਿੱਖਿਆ ਮੰਤਰਾਲੇ ਤਹਿਤ ਉੱਚ ਸਿੱਖਿਆ ਵਿਭਾਗ ਨੋਡਲ ਅਥਾਰਟੀ ਹੈ ਤੇ ਨੋਡਲ ਅਥਾਰਟੀ ਦੇ ਵਜੋਂ ਕੇਂਦਰੀ ਸਿੱਖਿਆ ਮੰਤਰਾਲੇ ਦੇ ਕੋਲ ਪਹਿਲਾਂ ਹੀ ਇਸ ਬਾਰੇ ਕਾਨੂੰਨੀ ਪੱਖ ਤੋਂ ਜਾਂਚ ਕੀਤੀ ਜਾ ਰਹੀ ਹੈ। ਉਹ ਪਹਿਲਾਂ ਤੋਂ ਹੀ ਕਾਨੂੰਨੀ ਨੁਕਤੇ ਤੋਂ ਜਾਂਚ ਕਰ ਰਹੇ ਨੇ ਕਿ ਕੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਹਰਿਆਣੇ ਦੇ ਕਾਲਜ ਸ਼ਾਮਲ ਕਰ ਲਏ ਜਾਣ। ਇੱਥੇ ਨਹੀਂ ਰੁਕੇ, ਸਿੱਖਿਆ ਮੰਤਰਾਲੇ ਦੇ ਹਵਾਲੇ ਨਾਲ ਵਿਭਾਗ ਵੱਲੋਂ ਪੰਦਰਾਂ ਅਕਤੂਬਰ ਨੂੰ ਲਿਖੇ ਪੱਤਰ 'ਚ ਕਿਹਾ ਗਿਆ ਕਿ ਮਾਮਲੇ ਦੀ ਜਾਂਚ ਕੀਤੀ ਗਈ ਅਤੇ ਦੇਖਿਆ ਗਿਆ ਕਿ ਪੰਜਾਬ ਯੂਨੀਵਰਸਿਟੀ ਵਿੱਚ ਹਰਿਆਣਾ ਨੂੰ ਇੱਕ ਹਿੱਸੇਦਾਰ ਵਜੋਂ ਸ਼ਾਮਲ ਕਰਨ ਬਾਰੇ ਸਕਾਰਾਤਮਕ ਢੰਗ ਨਾਲ ਵਿਚਾਰ ਕੀਤਾ ਜਾ ਸਕਦਾ ਹੈ। ਤੇ ਇਸ ਦਾ ਮਤਲਬ ਹਰਿਆਣਾ ਦੇ ਕਾਲਜਾਂ ਨੂੰ ਹਰ ਹਾਲ ਪੰਜਾਬ ਯੂਨੀਵਰਸਿਟੀ 'ਚ ਦਾਖਲ ਕੀਤਾ ਜਾਊਗਾ। ਜੋ ਯੂਨੀਵਰਸਿਟੀ ਦਾਖਲ ਹੁੰਦੇ ਨੇ, ਫਿਰ ਉਹਨਾਂ ਦੀ ਹਿੱਸੇਦਾਰੀ ਦਾ ਮਾਮਲਾ, ਸੈਨੇਟ ਸਿੰਡੀਕੇਟ ਤੇ ਕੰਟਰੋਲ ਦਾ ਮਾਮਲਾ, ਸੋ ਇਹ ਚੁਣੌਤੀ ਨਵੀਂ ਖੜੀ ਹੋ ਜਾਣੀ ਹੈ ਜੀ। ਚਲੋ, ਜਾਂਦੇ ਜਾਂਦੇ ਗੱਲ ਕਰੀਏ ਮਾਨਯੋਗ ਸੁਪਰੀਮ ਕੋਰਟ ਵੱਲੋਂ ਆਏ ਇੱਕ ਫੈਸਲੇ ਦੀ। ਇਹ ਕਹਿੰਦੇ ਜੀ ਇਹ ਫੈਸਲਾ ਬਹੁਤ ਅਹਿਮ ਅਹਿਮੀਅਤ ਰੱਖਦਾ। ਅੱਜ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਰਾਜਪਾਲ ਤੇ ਰਾਸ਼ਟਰਪਤੀ ਕੋਲ ਜਿਹੜੇ ਬਿੱਲ ਰਹਿੰਦੇ ਨੇ ਪੈਂਡਿੰਗ, ਉਹਨਾਂ ਦੀ ਅਸੀਂ ਸਮਾਂ ਹੱਦ ਤੈਅ ਨਹੀਂ ਕਰ ਸਕਦੇ। ਪਹਿਲਾਂ ਤਿੰਨ ਮਹੀਨਿਆਂ 'ਚ ਇਹ ਬਿੱਲ ਨਿਬੇੜਨ ਦੀ ਹਦਾਇਤ ਆਈ ਸੀ, ਪਰ ਹੁਣ ਫੈਸਲਾ ਆਇਆ। ਫੈਸਲੇ 'ਚ ਕਹਿੰਦੇ ਜੀ ਰਾਜਪਾਲ ਵਿਧਾਨ ਸਭਾ ਦੇ ਪਾਸ ਬਿੱਲਾਂ ਨੂੰ ਲਟਕਾਉਣ ਨਾ, ਰਾਜਪਾਲ ਤੁਰੰਤ ਪਹਿਲਕਦਮੀ ਕਰਕੇ ਜਾਂ ਤਾਂ ਉਹਨਾਂ ਨੂੰ ਖਾਰਜ ਕਰਨ ਜਾਂ ਮੁੜ ਵਿਚਾਰ ਲਈ ਵਾਪਸ ਭੇਜਣ ਜਾਂ ਫੈਸਲਾ ਲੈਣ ਲਈ ਰਾਸ਼ਟਰਪਤੀ ਕੋਲ ਭੇਜਣ। ਉਹ ਲਟਕਾਉਣ ਨਾ, ਆਪਣੇ ਕੋਲ ਨਾ ਰੱਖਣ। ਪਰ ਕਹਿੰਦੇ ਕਿ ਉਹਨਾਂ ਨੂੰ ਕਾਨੂੰਨੀ ਤੌਰ ਤੇ ਜੋ ਅਧਿਕਾਰ ਹੈ, ਉਹਦੇ ਵਿੱਚ ਅਸੀਂ ਤਰੀਕ ਤੈਅ ਨਹੀਂ ਕਰ ਸਕਦੇ, ਅਸੀਂ ਸਮਾਂ ਹੱਦ ਨਹੀਂ ਤੈਅ ਕਰ ਸਕਦੇ, ਇਹ ਉਹਨਾਂ ਕੋਲ ਛੂਟ ਹੈਗੀ ਹੈ। ਪਰ ਜੇ ਜ਼ਿਆਦਾ ਲਟਕੂਗਾ ਫਿਰ ਅਸੀਂ ਦਖਲ ਦੇ ਸਕਦੇ। ਮਤਲਬ ਇੱਕ ਤਰ੍ਹਾਂ ਨਾਲ ਬੜਾ ਬਚਾ ਕੇ ਲੰਘਣ ਦੀ ਕਵਾਇਦ ਹੈ। ਲੋਕਾਂ ਦੇ ਮਸਲੇ ਤਾਂ ਰਹਿ ਗਏ ਜੀ ਉੱਥੇ, ਸੂਬਿਆਂ ਦੇ ਮਸਲੇ ਤਾਂ ਰਹਿ ਗਏ ਉੱਥੇ। ਕੀ ਹੱਲ ਹੈ ਇਹਦੇ ਵਿੱਚ? ਚਲੋ ਆਪਾਂ ਉਸ ਗੱਲ ਤੇ ਆਉਂਦੇ ਜੋ ਅੱਜ ਹੋਇਆ। ਸੁਪਰੀਮ ਕੋਰਟ ਨੇ ਵੀਰਵਾਰ ਨੂੰ ਰਾਸ਼ਟਰਪਤੀ ਔਰ ਰਾਜਪਾਲ ਦੇ ਬਿੱਲਾਂ ਦੀ ਮਨਜ਼ੂਰੀ ਦੀ ਡੈਡਲਾਈਨ ਤੈਅ ਕਰਨ ਵਾਲੀ ਪਟੀਸ਼ਨ ਦੇ ਉੱਤੇ ਫੈਸਲਾ ਸੁਣਾ ਦਿੱਤਾ ਹੈ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਸਾਨੂੰ ਨਹੀਂ ਲੱਗਦਾ ਕਿ ਰਾਜਪਾਲਾਂ ਦੇ ਕੋਲ ਵਿਧਾਨ ਸਭਾ ਵੱਲੋਂ ਆਏ ਪਾਸ ਬਿੱਲਾਂ ਨੂੰ ਰੋਕ ਲਾਉਣ ਦੀ ਕੋਈ ਪਾਵਰ ਹੈ। ਮਤਲਬ ਸੁਣਨ ਨੂੰ ਬੜਾ ਚੰਗਾ ਲੱਗ ਰਿਹਾ। ਸੁਪਰੀਮ ਕੋਰਟ ਨੇ ਕਿਹਾ ਕਿ ਰਾਜਪਾਲਾਂ ਦੇ ਕੋਲ ਤਿੰਨ ਆਪਸ਼ਨਾਂ ਨੇ, ਜਾਂ ਤਾਂ ਉਹ ਮਨਜ਼ੂਰੀ ਦੇਣ, ਜਾਂ ਬਿੱਲਾਂ ਨੂੰ ਦੁਬਾਰਾ ਵਿਚਾਰਨ ਦੇ ਲਈ ਵਾਪਸ ਭੇਜਣ, ਜਾਂ ਉਹ ਰਾਸ਼ਟਰਪਤੀ ਕੋਲ ਭੇਜ ਦੇਣ। ਮਤਲਬ ਸਿੱਧੇ ਤਾਂ ਖਾਰਜ ਕਰ ਨਹੀਂ ਸਕਦੇ, ਜਾਂ ਤਾਂ ਉਹ ਮਨਜ਼ੂਰੀ ਦੇ ਦੇਣ, ਉਹਨੂੰ ਮਨਜ਼ੂਰ ਸਹਿਮਤੀ ਦੇ ਦੇਣ ਆਪਣੀ, ਜਾਂ ਉਹ ਕਹਿਣ ਵੀ ਮੁੜ ਵਿਚਾਰ ਕਰੋ, ਵਿਧਾਨ ਸਭਾ 'ਚ ਵਾਪਸ ਆ ਜਾਵੇ। ਜੇ ਦੂਜੀ ਵਾਰ ਪਾਸ ਹੋ ਕੇ ਆ ਜਾਵੇ ਫਿਰ ਤਾਂ ਰੋਕ ਹੀ ਨਹੀਂ ਸਕਦੇ, ਫਿਰ ਤਾਂ ਰਾਸ਼ਟਰਪਤੀ ਨੂੰ ਭੇਜਣਾ ਹੀ ਪੈਂਦਾ, ਤੇ ਜਾਂ ਫਿਰ ਉਹ ਸਿੱਧਾ ਰਾਸ਼ਟਰਪਤੀ ਨੂੰ ਭੇਜ ਦੇਣ। ਤਿੰਨੇ ਆਪਸ਼ਨਾਂ ਨੇ ਕਹਿੰਦੇ। ਸੁਪਰੀਮ ਕੋਰਟ ਨੇ ਕਿਹਾ ਕਿ ਬਿੱਲਾਂ ਦੀ ਮਨਜ਼ੂਰੀ ਦੇ ਲਈ ਕੋਈ ਸਮਾਂ ਸੀਮਾ ਤੈਅ ਨਹੀਂ ਕੀਤੀ ਜਾ ਸਕਦੀ। ਜੇਕਰ ਦੇਰੀ ਹੋਵੇਗੀ ਤਾਂ ਅਸੀਂ ਦਖਲ ਦੇ ਸਕਦੇ ਹਾਂ। ਵਾਰ-ਵਾਰ ਕੌਣ ਜਾਊਗਾ, ਇਕੱਲੇ ਇਕੱਲੇ ਬਿੱਲ ਤੇ ਕਿਹਨੇ ਪੈਰਵੀ ਕਰੂਗੀ, ਪੁਰਾਣੇ ਬਿੱਲ ਇੰਨੇ ਪੈਂਡਿੰਗ ਪਏ ਨੇ ਸੂਬਿਆਂ ਦੇ, ਕਿੱਥੇ ਉਹਦੀ ਚਾਰਜੋਈ ਹੋ ਰਹੀ ਹੈ। ਇਹ ਮਾਮਲਾ ਤਾਮਿਲਨਾਡੂ ਗਵਰਨਰ ਤੇ ਸੂਬਾ ਸਰਕਾਰ ਦੇ ਵਿਚਾਲੇ ਪੈਦਾ ਹੋਏ ਵਿਵਾਦ ਨਾਲ ਸ਼ੁਰੂ ਹੋਇਆ ਸੀ ਤੇ ਉਹ ਉੱਥੋਂ ਦੇ ਗਵਰਨਰ ਤੇ ਵਿਚਾਲੇ ਇਹ ਪਹਿਲੂ ਉੱਭਰਿਆ ਸੀ, ਜਿਸ ਤੋਂ ਬਾਅਦ ਸਾਰੇ ਸੂਬਿਆਂ ਦੇ ਮਾਮਲੇ ਆਏ। ਤੇ ਇਸ ਫੈਸਲੇ 'ਚ ਕਿਹਾ ਗਿਆ ਕਿ ਰਾਜਪਾਲ ਨੂੰ ਭੇਜੇ ਗਏ ਬਿੱਲ ਰਾਸ਼ਟਰਪਤੀ ਨੂੰ ਤਿੰਨ ਮਹੀਨਿਆਂ 'ਚ ਭੇਜੇ ਜਾਣ ਦਾ ਫੈਸਲਾ ਲੈਣਾ ਹੋਏਗਾ ਤੇ ਆਰਡਰ ਗਿਆਰਾਂ ਅਪ੍ਰੈਲ ਨੂੰ ਸਾਹਮਣੇ ਆਇਆ ਸੀ। ਇਸ ਤੋਂ ਬਾਅਦ ਰਾਸ਼ਟਰਪਤੀ ਨੇ ਇਸ ਮਾਮਲੇ 'ਚ ਸੁਪਰੀਮ ਕੋਰਟ ਦੀ ਰਾਏ ਮੰਗੀ ਸੀ ਤੇ ਚੌਦਾਂ ਸਵਾਲ ਪੁੱਛੇ ਸੀ। ਇਸ ਮਾਮਲੇ 'ਚ ਅੱਠ ਮਹੀਨੇ ਤੋਂ ਸੁਣਵਾਈ ਚੱਲ ਰਹੀ ਸੀ। ਸੋ ਪਹਿਲਾਂ ਤਿੰਨ ਮਹੀਨਿਆਂ 'ਚ ਨਿਬੇੜਨ ਦੀ ਹਦਾਇਤ ਵਰਗਾ ਇੱਕ ਪਹਿਲੂ ਆਇਆ ਸੀ, ਜਿਹਦੇ ਉੱਤੇ ਫਿਰ ਮਾਨਯੋਗ ਰਾਸ਼ਟਰਪਤੀ ਨੇ ਕਿਹਾ ਕਿ ਨਹੀਂ, ਇਹਦੇ ਤੇ ਮੁੜ ਵਿਚਾਰ ਕਰੋ। ਸੋ ਹੁਣ ਕਿਹਾ ਜਾ ਰਿਹਾ ਕਿ ਪੰਜ ਮੈਂਬਰੀ ਜਿਹੜੀ ਬੈਂਚ ਸੀਗਾ, ਜਿਹਦੀ ਅਗਵਾਈ ਖੁਦ ਸਾਡੇ ਚੀਫ ਜਸਟਿਸ ਕਰ ਰਹੇ ਸੀਗੇ, ਸੋ ਉਹਨਾਂ ਦੀ ਅਗਵਾਈ ਹੇਠ ਇਹਦੇ ਉੱਤੇ ਚਰਚਾ ਹੋਈ ਤੇ ਜਿਹਦੇ ਵਿੱਚ ਇਹ ਫੈਸਲਾ ਹੋਇਆ। ਮਤਲਬ ਅੱਜ ਫੈਸਲਾ ਰੋਕਿਆ ਹੋਇਆ ਸੀ ਜਿਹੜਾ, ਅੱਜ ਫੈਸਲਾ ਸੁਣਾ ਦਿੱਤਾ ਗਿਆ ਕਿ ਜੀ ਸਮਾਂ ਹੱਦ ਕੋਈ ਤੈਅ ਨਹੀਂ, ਪਰ ਲਟਕਾਏ ਨਾ ਜਾਣ ਬਿੱਲ। ਚਲੋ ਜੀ, ਹੁਣ ਸਭ ਦੇ ਸਾਹਮਣੇ ਆ ਫੈਸਲਾ। ਬਹੁਤ ਬਹੁਤ ਸ਼ੁਕਰੀਆ।